INDIA NEWS PUNJAB ਦੇਖ ਰਹੇ ਸਾਰੇ ਸਰੋਤਿਆਂ ਦਾ ਮੈਂ ਸਤੀਸ਼ ਵੇਦ ਸਵਾਗਤ ਕਰਦਾ। ਪ੍ਰੋਗਰਾਮ ਚਾਹ ਤੇ ਚਰਚਾ ਲੈ ਕੇ ਅੱਜ ਅਸੀਂ ਮੌਜੂਦ ਹਾਂ ਜੀਰਾ ਵਿਖੇ ਔਰ ਜੀਰਾ ਵਿਖੇ ਅਸੀਂ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਬੱਸ ਸਟੈਂਡ ਜੀਰਾ ਦੇ ਨਜ਼ਦੀਕ ਮੌਜੂਦ ਆ, ਇਸ ਟੀ ਸਟਾਲ ਤੇ ਮੌਜੂਦ ਆ ਔਰ ਕੁਝ ਲੋਕ ਮੌਜੂਦ ਨੇ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਸਭਾ 2024 ਦੀਆਂ ਚੋਣਾਂ ਨੂੰ ਲੈ ਕੇ ਲੋਕਾਂ ਦੇ ਮਨਾਂ ਵਿੱਚ ਕੀ ਚੱਲ ਰਿਹਾ ਹੈ ਔਰ ਇਸ ਵਾਰ ਜਿਹੜਾ ਹੈ ਲੋਕ ਕਿਸ ਪਾਰਟੀ ਨੂੰ ਜਿਤਾਣਗੇ, ਕਿਸ ਉਮੀਦਵਾਰ ਦੇ ਹੱਕ ਵਿੱਚ ਫਤਵਾ ਦੇਣਗੇ ਔਰ ਕੌਣ ਹੋਏਗਾ ਆਉਣ ਵਾਲਾ ਜਿਹੜਾ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ। ਕੀ ਇੱਕ ਵਾਰ ਫਿਰ ਤੋਂ ਨਰਿੰਦਰ ਮੋਦੀ ਜੀ ਆਪਣੇ ਸਿੰਘਾਸਨ ਨੂੰ ਬਚਾ ਸਕਣਗੇ ਜਾਂ ਇਸ ਵਾਰ ਇੰਡੀਆ ਗੱਠਜੋੜ ਦਾ ਜਿਹੜਾ ਵਾ ਕੋਈ ਵੀ ਪਰਸਨ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਕਾਬਜ਼ ਹੋਏਗਾ, ਇਹ ਆਉਣ ਵਾਲੀ 4 ਜੂਨ ਨੂੰ ਪਤਾ ਲੱਗੇਗਾ। ਇਸ ਤੋਂ ਪਹਿਲਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ?
ਗੁਰਦੇਵ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਫਤਿਹਗੜ੍ਹ ਪੰਤੋਰ।
ਫਤਿਹਗੜ੍ਹ ਪੰਤੂਰ। ਤੇ ਕੀ ਲੱਗਦਾ ਤੁਹਾਨੂੰ ਤੁਹਾਡੇ ਹਲਕੇ ਦੇ, ਜਿਵੇਂ ਆਪਾਂ ਜੀਰੇ ਦੇ ਵਿੱਚ ਖੜੇ ਆ, ਲੋਕਸਭਾ ਹਲਕੇ ਦੀ ਗੱਲ ਕਰੀਏ ਤਾਂ ਲੋਕਸਭਾ ਹਲਕਾ ਖਡੂਰ ਸਾਹਿਬ ਦੇ ਅੰਦਰ ਇਹ ਜੀਰਾ ਪੈਂਦਾ ਹੈ। ਕੀ ਲੱਗਦਾ ਤੁਹਾਡੇ ਹਲਕੇ ਦੇ ਵਿੱਚ ਕਿਹੜੇ ਇਹੋ ਜਿਹੇ ਮੁੱਦੇ ਆ ਜਿਹੜੇ ਮੈਂਬਰ ਪਾਰਲੀਮੈਂਟ ਵੱਲੋਂ ਹੱਲ ਕਰਵਾਏ ਜਾਣੇ ਚਾਹੀਦੇ ਸੀ, ਨਹੀਂ ਹੋ ਸਕੇ, ਜਾਂ ਹੁਣ ਜਿਹੜਾ ਵੀ ਮੈਂਬਰ ਪਾਰਲੀਮੈਂਟ ਚੁਣ ਕੇ ਆਣਾ ਤੇ ਉਹ ਪਹਿਲ ਦੇ ਆਧਾਰ ਤੇ ਉਹਨਾਂ ਮੁੱਦਿਆਂ ਨੂੰ ਹੱਲ ਕਰਨ?
ਕਿਸਾਨੀ ਦਾ ਜੀ, ਆਪਣਾ ਕਿਸਾਨੀ ਦਾ ਜੋ MSP ਕਰਾਉਣਗੇ, ਮੋਦੀ ਸਾਹਿਬ ਨੇ ਨਹੀਂ ਕੀਤਾ ਜੀ। ਹੁਣ ਆਪਾਂ ਪਾਰਲੀਮੈਂਟ 'ਚ ਲਾਲਜੀਤ ਭੁੱਲਰ ਸਿੰਘ ਜਿਤਾ ਕੇ ਭੇਜਾਂਗੇ ਆਮ ਪਾਰਟੀ ਦਾ ਜੀ, ਆਮ ਨੂੰ ਵੋਟ ਪਾਵਾਂਗੇ।
ਪਹਿਲਾਂ ਵੀ ਵੋਟ ਪਾਈ ਕਦੇ?
ਹਾਂਜੀ ਹਾਂਜੀ।
ਠੀਕ ਹੈ। ਸੋ ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਜਿਹੜੀ 2 ਸਾਲ ਤੋਂ, ਪਿਛਲੇ 2 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਉਹਨਾਂ ਦੇ ਕੰਮਾਂ ਨੂੰ ਲੈ ਕੇ ਸੰਤੁਸ਼ਟ ਹੋ?
ਹਾਂਜੀ ਹਾਂਜੀ, ਖੇਤੀ ਤੋਂ ਸੰਤੁਸ਼ਟ ਹਾਂ। ਆਮ ਦੀ ਖੇਤੀ ਦੇ ਹੁਣ 8 ਤੋਂ 9 ਘੰਟੇ ਲਾਈਟ ਹੁਣ ਵੀ ਚੱਲ ਰਹੀ ਆ ਜੀ। ਅੱਗੇ ਤਾਂ ਪਨੀਰੀ ਦਾ ਜੋ ਝੋਨੇ ਦੀ ਪਨੀਰੀ ਵੀ ਨਹੀਂ ਬੀਜਦੀ ਸੀ ਤੇ ਹੁਣ ਤਾਂ ਲਾਈਟ ਦਾ ਕੱਟ ਲੱਗ ਹੀ ਨਹੀਂ ਰਿਹਾ। ਨਹੀਂ ਤਾਂ ਰਾਤ ਨੂੰ ਵੀ ਕੱਟ ਲੱਗਦੇ ਹੁੰਦੇ ਸੀ 2-2 ਘੰਟੇ, ਹੁਣ ਤਾਂ 24 ਘੰਟੇ ਘਰ ਵਾਲੀ ਲਾਈਟ ਤਾਂ ਚੱਲਦੀ ਰਹਿੰਦੀ ਆ ਜੀ। ਤੇ ਖੇਤਾਂ ਵਾਲੀ ਤਾਂ 8 ਘੰਟੇ ਦਿਨ ਤੇ ਲਾਈਟ ਆਉਂਦੀ ਆ ਜੀ, ਕੱਟ ਤਾਂ ਲੱਗ ਹੀ ਨਹੀਂ ਰਿਹਾ ਜੀ। ਬਹੁਤ ਵਧੀਆ ਜੀ ਕਿਸਾਨਾਂ ਲਈ ਆਮ ਪਾਰਟੀ ਜੀ।
ਸੋ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਇਹ ਖੁਸ਼ ਨੇ। ਕੁਝ ਹੋਰ ਲੋਕ ਮੌਜੂਦ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਸੰਦੀਪ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੀਰਾ ਸ਼ਹਿਰ ਤੋਂ।
ਕੀ ਲੱਗਦਾ ਤੁਹਾਨੂੰ ਤੁਹਾਡੇ ਹਲਕੇ ਦੇ ਕਿਹੜੇ ਇਹੋ ਜਿਹੇ ਮੁੱਦੇ ਨੇ ਜਿਹੜੇ ਮੈਂਬਰ ਪਾਰਲੀਮੈਂਟ ਦੇ ਕਰਾਉਣ ਵਾਲੇ ਕੰਮ ਨੇ ਤੇ ਨਹੀਂ ਹੋ ਸਕੇ?
ਬਹੁਤ ਨੇ ਜੀਰੇ ਦੇ ਵਿੱਚ, ਕਾਫੀ ਬਹੁਤ।
ਕੋਈ ਇੱਕ ਦੋ?
ਜਿਵੇਂ ਸ਼ਹਿਰ ਦੀ ਨਿਕਾਸੀ ਵੀ ਤੇ ਗਲੀਆਂ ਮੁਹੱਲਿਆਂ ਦੇ ਵਿੱਚ, ਹੋਰ ਬਾਕੀ ਨਸ਼ਾ ਤੋਂ ਹੱਥ ਪਾਉਣੀ ਚਾਹੀਦੀ ਆ। ਮੇਨ ਮੁੱਦਾ ਨਸ਼ੇ ਤੋਂ, ਲੁੱਟਾਂ ਖੋਹਾਂ ਤੋਂ, ਜਿਵੇਂ ਅੱਜ ਕੱਲ੍ਹ ਚਿੱਟੇ ਤੋਂ ਚੱਲ ਰਹੀ ਜ਼ਿਆਦਾ, ਇਹ ਹੋਣਾ ਚਾਹੀਦਾ। ਮੈਂ ਕਿਹਾ ਨੈਕਸਟ ਪਾਰਟੀ ਨੂੰ ਮੌਕਾ ਮਿਲਣਾ ਚਾਹੀਦਾ।
ਕੀ ਲੱਗਦਾ ਇਸ ਵਾਰ ਕਿਹਦੀ ਹਵਾ ਲੱਗਦੀ?
ਦੇਖੋ, ਸ਼ਾਇਦ ਆਮ ਪਾਰਟੀ ਤੇ ਚੱਲ ਰਿਹਾ, ਬਾਕੀ ਦੇਖੋ, ਬਾਕੀ ਆਉਣ ਵਾਲੇ ਟਾਈਮ ਤੇ ਪਤਾ ਲੱਗੂ ਕਿੰਨੀ ਹੁੰਦੀ ਸਰਕਾਰ।
ਸੋ ਨਸ਼ਿਆਂ ਦੀ ਗੱਲ ਕੀਤੀ ਹੈ ਵੀਰ ਹੋਣਾਂ ਨੇ ਔਰ ਨਸ਼ਿਆਂ ਦਾ ਜਿਹੜਾ ਅਹਿਮ ਮੁੱਦਾ ਹੈ। ਇਸੇ ਤਰ੍ਹਾਂ ਚੱਲਦੇ ਹਾਂ ਔਰ ਸੜਕ ਤੋਂ ਲੰਘਦੇ ਹੋਏ ਕੁਝ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਵਾਰ ਲੋਕ ਜਿਹੜਾ ਹੈ ਕੀ ਸੋਚ ਕੇ ਵੋਟ ਪੋਲ ਕਰਨਗੇ ਔਰ ਕੀ ਉਹਨਾਂ ਦੇ ਮਨ ਦੇ ਵਿੱਚ ਖਿਆਲਾਤ ਨੇ ਔਰ ਕਿਹੜੀ ਸੋਚ ਨੂੰ ਲੈ ਕੇ ਉਹਨਾਂ ਵੱਲੋਂ ਜਿਹੜਾ ਆਪਣੇ ਵੋਟ ਬੈਂਕ ਦਾ ਜਿਹੜਾ ਇਸਤੇਮਾਲ ਕੀਤਾ ਜਾਏਗਾ। ਕੁਝ ਹੋਰ ਲੋਕ ਮੌਜੂਦ ਨੇ, ਮਿਹਨਤੀ ਲੋਕ ਨੇ। ਭਾਜੀ, ਕੀ ਨਾਮ ਹੈ ਤੁਹਾਡਾ? ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਔਰ ਕੀ ਨਾਮ ਹੈ ਜੀ?
ਪੂਰਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਇਸ ਵਾਰ ਕੀ ਲੱਗਦਾ ਹੈ ਤੁਹਾਨੂੰ ਕਿ ਤੁਹਾਡੇ ਹਲਕੇ ਦੇ ਵਿੱਚ ਮੈਂਬਰ ਪਾਰਲੀਮੈਂਟ ਵੱਲੋਂ, ਜਿਹੜੇ ਪਹਿਲਾ ਮੈਂਬਰ ਪਾਰਲੀਮੈਂਟ ਸੀ ਔਰ ਉਹਨਾਂ ਵੱਲੋਂ ਕਿਹੋ ਜਿਹੇ ਜਿਹੜੇ ਵਿਕਾਸ ਕਾਰਜ ਕਰਵਾਏ ਗਏ ਜਾਂ ਕਿਹੜੇ ਕੰਮ ਹੱਲੇ ਰਹਿੰਦੇ ਆ ਜਿਹੜੇ ਹੱਲੇ ਤੱਕ ਨਹੀਂ ਹੋਏ?
ਸਾਨੂੰ ਤਾਂ ਕੋਈ ਨਹੀਂ ਪਤਾ ਜੀ।
ਵੋਟ ਬਣੀ ਹੈ? ਵੋਟ ਬਣੀ ਹੈ?
ਨਹੀਂ ਜੀ।
ਵੋਟ ਹੀ ਨਹੀਂ ਬਣੀ ਹੱਲੇ। ਉਮਰ ਕਿੰਨੀ ਹੋ ਗਈ ਤੁਹਾਡੀ?
ਵੋਟ ਤਾਂ ਬਣੀ ਆ, ਪਰ ਵੋਟ ਕਾਰਡ ਨਹੀਂ ਆਇਆ। ਵੋਟ ਤਾਂ ਪਾਈ ਦੀ ਆ।
ਵੋਟ ਪਾਈ ਦੀ ਹੈ। ਇਸ ਵਾਰ ਵੋਟ ਪਾਉਣ ਜਾਓਗੇ?
ਹਾਂਜੀ।
ਕੀ ਲੱਗਦਾ ਹੈ ਇਸ ਵਾਰ ਕਿਸ ਦੀ ਹਵਾ ਲੱਗਦੀ?
ਕੁਛ ਨਹੀਂ ਕਿਹਾ ਤੇ ਬਾਕੀ ਜੋ ਮਰਜ਼ੀ ਹੋ ਸਕਦਾ।
ਸੋ ਇੱਧਰ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਵੀਰੇ, ਕੀ ਨਾਮ ਹੈ ਤੁਹਾਡਾ?
ਪ੍ਰਭਜੋਤ ਸਿੰਘ ਜੀ।
ਵੋਟ ਬਣੀ ਹੈ?
ਹਾਂਜੀ।
ਪਹਿਲਾਂ ਪਾਈ ਕਿ ਪਹਿਲੀ ਵਾਰ ਵੋਟ ਪਾਉਣ ਲੱਗੇ?
ਪਹਿਲੀ ਵਾਰੀ ਪਾਉਣੀ ਆ ਜੀ।
ਅੱਛਾ, ਕੀ ਸੋਚ ਕੇ ਤੁਸੀਂ ਇਸ ਵਾਰ ਵੋਟ ਪਾਓਗੇ?
ਐਤਕੀਂ ਆਪਾਂ ਅੰਮ੍ਰਿਤਪਾਲ ਸਿੰਘ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਉਣੀ ਆ ਜੀ, ਪੰਜਾਬ ਨੂੰ ਬਚਾਉਣ ਵਾਸਤੇ। ਪੰਜਾਬ ਖਤਮ ਹੁੰਦਾ ਜਾਂਦਾ। ਪੰਜਾਬ ਅੰਮ੍ਰਿਤਪਾਲ ਨੂੰ ਵੋਟ ਪਾਓ, ਖਡੂਰ ਸਾਹਿਬ ਤੋਂ ਖੜੇ ਆ ਜੀ।
ਕਿਸ ਚੀਜ਼ ਨੂੰ ਲੈ ਕੇ ਪੰਜਾਬ ਖਤਮ ਹੁੰਦਾ ਜਾਂਦਾ?
ਇਹ ਖਤਮ ਹੋਈ ਜਾਂਦਾ ਜੀ, ਕੋਈ ਨਸ਼ੇ ਚ ਆਈ, ਕੋਈ ਕਿਵੇਂ ਆਈ, ਬਸ ਜੀ ਐ ਹੀ ਮਾਹੌਲ ਖਰਾਬ ਆ ਜੀ। ਕੋਈ ਕੰਮ ਨਹੀਂ ਲੋਕੀ ਕਰਦੇ ਗੇ। ਕੋਈ ਸਰਕਾਰਾਂ, ਜਿਹੜੀ ਮਰਜ਼ੀ ਸਰਕਾਰ ਨੂੰ ਪਾ ਲਓ, ਕੋਈ ਕੰਮ ਨਹੀਂ ਕਰਦੀ। ਨਵੇਂ ਬੰਦਾ ਖੜਾ, ਉਹ ਨਵੇਂ ਬੰਦੇ ਨੂੰ ਪਾ ਕੇ ਵੋਟ ਤੇ ਉਹਨੂੰ ਜਿਤਾਓ। ਅੰਮ੍ਰਿਤਪਾਲ ਸਿੱਖਾਂ ਦੇ ਲਈ ਖੜਾ, ਸਿੱਖ ਕੌਮ ਲਈ ਖੜੇ ਆ ਤੇ ਜਿਉਂਦੇ ਆ।
ਤਾਂ ਇਸੇ ਤਰ੍ਹਾਂ ਗੱਲਬਾਤ ਦੇ ਸਿਲਸਿਲੇ ਨੂੰ ਅੱਗੇ ਵਧਾਉਣੇ ਆ। ਪ੍ਰੋਗਰਾਮ ਚਾਹ ਤੇ ਚਰਚਾ ਦੇ ਵਿੱਚ ਲੋਕਾਂ ਦੀ ਨਬਜ਼ ਟਟੋਲਣ ਦੇ ਲਈ ਅਸੀਂ ਜੀਰਾ ਦੇ ਵਿਖੇ ਮੌਜੂਦ ਆ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਕੁਝ ਹੋਰ ਮਹਿਲਾਵਾਂ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਤੁਹਾਡਾ?
ਜਸਬੀਰ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਜੀਰੇ ਦੇ।
ਵੋਟ ਬਣੀ ਹੋਈ?
ਹਾਂਜੀ।
ਪਹਿਲਾਂ ਵੋਟ ਕੀਤੀ ਪੋਲ?
ਹਾਂਜੀ।
ਇਸ ਵਾਰ ਵੋਟ ਪਾਉਣ ਜਾਓਗੇ? 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ।
ਹਾਂਜੀ, ਜਾਵਾਂਗੇ।
ਕਿਹੜੇ ਇਹੋ ਜਿਹੇ ਮੁੱਦੇ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਸੀਂ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰੋਗੇ? ਮੈਂਬਰ ਪਾਰਲੀਮੈਂਟ ਤੁਸੀਂ ਚੁਣਨਾ ਹੈ, ਆਪਣਾ ਰੋਲ ਅਦਾ ਕਰਨਾ ਹੈ। ਮੈਂਬਰ ਪਾਰਲੀਮੈਂਟ ਚੁਣਨ ਦੇ ਵਿੱਚ ਖਾਸ ਤੌਰ ਤੇ ਜੇ ਗੱਲ ਕਰੀਏ, ਤੁਹਾਡੀ ਇਸ ਵੋਟ ਦੇ ਨਾਲ ਫੈਸਲਾ ਹੋਣਾ ਹੈ ਕਿ ਪ੍ਰਧਾਨ ਮੰਤਰੀ ਜਿਹੜੇ ਹੁਣ ਕੌਣ ਬਣਨਗੇ, ਕੀ ਨਰਿੰਦਰ ਮੋਦੀ ਰਹਿਣਗੇ ਜਾਂ ਕੋਈ ਹੋਰ ਆਏਗਾ, ਜਾਂ ਤੁਹਾਡੇ ਹਲਕੇ ਦੇ ਵਿੱਚ ਮੈਂਬਰ ਪਾਰਲੀਮੈਂਟ ਕਿਸ ਪਾਰਟੀ ਦਾ ਹੋਏਗਾ, ਤੁਹਾਡੀ ਵੋਟ ਦੇ ਨਾਲ ਹੀ ਫੈਸਲਾ ਹੋਣਾ ਹੈ। ਤੇ ਕਿਹੜੇ ਇਹੋ ਜਿਹੇ ਮੁੱਦੇ ਆ, ਕਿਹੜੇ ਇਹੋ ਜਿਹੇ ਸਵਾਲ ਹੈ ਜਿਹੜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਇਹ ਕੰਮ ਸੀਗੇ, ਤੁਹਾਡੇ ਹਲਕੇ ਦੇ ਵਿੱਚ ਨਹੀਂ ਹੋਏ, ਜਾਂ ਆਉਣ ਵਾਲਾ ਜਿਹੜਾ ਵੀ ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ ਤਾਂ ਉਹ ਪਹਿਲ ਦੇ ਆਧਾਰ ਤੇ ਇਹ ਕੰਮ ਕਰਵਾਏ?
ਦੇਖੋ ਜੀ, ਵੋਟ ਤਾਂ ਅਸੀਂ ਪਾਵਾਂਗੇ, ਪਰ ਪਾਵਾਂਗੇ ਜੋ ਸਾਡੇ ਦੇਸ਼ ਦੇ ਵਿੱਚ ਕੋਈ ਜੋ ਨਸ਼ੇ ਕਰਨ ਵਾਲੇ ਹੈ, ਚਿੱਟਾ ਜਿਵੇਂ ਕਿ ਇਹ ਕਿਹਾ ਸੀ ਉਹਨਾਂ ਨੇ bhagwantmaan ਨੇ ਕਿ ਬੰਦ ਹੋ ਜਾਏਗਾ, ਨਾ ਉਹ ਬੰਦ ਹੋਇਆ। ਕਿਹਾ ਸੀ ਹਜ਼ਾਰ ਹਜ਼ਾਰ ਰੁਪਇਆ ਪਾਵਾਂਗੇ ਕਾਪੀਆਂ ਦੇ ਵਿੱਚ, ਨਾ ਸਾਨੂੰ ਉਹ ਪਾਇਆ bhagwantmaan ਨੇ। ਰਾਵਾਂ 'ਚ ਸਾਡੇ ਤੋਂ ਕਦੇ ਮੋਬਾਈਲ ਖੋਹੇ ਜਾਂਦੇ ਆ, ਕਦੇ ਵਾਲੀਆਂ ਲਾਹ ਕੇ ਲੈ ਜਾਂਦੇ ਆ। ਇਹ ਕੁਛ ਵੀ ਨਹੀਂ ਹੱਲ ਹੋਇਆ ਜੀ, ਸਾਰੇ ਉਵੇਂ ਹੀ ਫਿਰਦੇ ਆ ਸੀ। ਅਸੀਂ ਤਾਂ ਆਪ ਦਿਹਾੜੀ ਕਰਦੇ ਪਏ ਹਾਂ ਇੱਥੇ। ਸਾਡੇ ਖਾਤੇ 'ਚ ਨਾ ਅੱਜ ਤੱਕ 1000 ਰੁਪਇਆ ਆਇਆ, ਨਾ ਕੋਈ ਇਹੋ ਜਿਹੀ ਕੋਈ ਗੱਲ ਹੀ ਹੋਈ ਹੈ। ਠੀਕ ਹੈ ਜੀ, ਵੋਟ ਪਾਵਾਂਗੇ, ਪਾਵਾਂਗੇ, ਅਸੀਂ ਆਪਦੀ ਮਰਜ਼ੀ ਨਾਲ ਪਾਵਾਂਗੇ। ਹਾਂਜੀ।
ਬੜੀ ਵਧੀਆ ਗੱਲ ਕਹੀ ਹੈ ਇਹਨਾਂ ਨੇ ਕਿ ਵੋਟ ਪਾਵਾਂਗੇ, ਪਰ ਪਾਵਾਂਗੇ ਆਪਣੀ ਮਰਜ਼ੀ ਦੇ ਨਾਲ। ਇਸ ਤੋਂ ਇਲਾਵਾ ਕਿਤੇ ਨਾ ਕਿਤੇ ਇਹ ਖਫਾ ਵੀ ਨਜ਼ਰ ਆਏ ਨੇ, ਕਿਉਂਕਿ ਸਭ ਤੋਂ ਵੱਡੀ ਜੇ ਗੱਲ ਕਰੀ ਜਾਵੇ ਤਾਂ ਮਹਿਲਾਵਾਂ ਦਾ ਸਭ ਨਾਲੋਂ ਵੱਡਾ ਤੇ ਅਹਿਮ ਮੁੱਦਾ ਹੈ ਕਿ 1000 ਰੁਪਇਆ ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ, ਇਹਨਾਂ ਦੇ ਕਹਿਣ ਦੇ ਮੁਤਾਬਕ ਉਹ ਵਾਅਦੇ ਹੱਲੇ ਤੱਕ ਵਫਾ ਨਹੀਂ ਹੋਏ ਔਰ ਉਹ ਬੜੀ ਬੇਸਬਰੀ ਦੇ ਨਾਲ 1000 ਰੁਪਏ ਨੂੰ ਉਡੀਕ ਰਹੀਆਂ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ, ਨਸ਼ਿਆਂ ਦਾ ਇਹ ਮੁੱਦਾ ਇਹਨਾਂ ਨੇ ਵੀ ਦੱਸਿਆ ਔਰ ਤੀਜੀ ਜਿਹੜੀ ਇਹਨਾਂ ਨੇ ਗੱਲ ਕੀਤੀ ਆ, ਉਹ ਲਾਅ ਐਂਡ ਆਰਡਰ ਦੀ ਸਥਿਤੀ ਦੀ ਹੈ, ਕਿਉਂਕਿ ਔਰਤ ਹੋਣ ਦੇ ਨਾਤੇ ਜਦੋਂ ਵੀ ਆਪਣੇ ਘਰ ਦੀ ਮਜ਼ਦੂਰੀ ਨੂੰ ਲੈ ਕੇ ਕੰਮ ਕਰਨਾ ਪੈਂਦਾ, ਬਾਜ਼ਾਰ ਦੇ ਵਿੱਚ ਉਤਰਨਾ ਪੈਂਦਾ, ਸੜਕਾਂ ਦੇ ਵਿੱਚ ਉਤਰਨਾ ਪੈਂਦਾ, ਤਾਂ ਕਿਤੇ ਨਾ ਕਿਤੇ ਆਪਣੀ ਜਾਨ ਮਾਲ ਦੀ ਰਾਖੀ ਨੂੰ ਇਹ ਅਹਿਮ ਮੰਨਦੀ ਹੈ। ਔਰ ਇਹਨਾਂ ਦੇ ਮੰਨਣ ਦੇ ਮੁਤਾਬਕ ਕਿ ਜਿਹੜੀ ਇਹ ਸਥਿਤੀ ਹੈ, ਹਾਲਾਤ ਹੈ ਜਿਹੜੇ ਸਹੀ ਨਹੀਂ ਹੈਗੇ, ਕਿਉਂਕਿ ਕਿਤੇ ਨਾ ਕਿਤੇ ਚੈਨ ਸਨੈਚਿੰਗ ਹੋ ਰਹੀ ਹੈ, ਇਸ ਤੋਂ ਇਲਾਵਾ ਮੋਬਾਈਲ ਖੋਹੇ ਜਾ ਰਹੇ ਨੇ। ਸੋ ਇਹਨਾਂ ਦਾ ਮੰਨਣਾ ਹੈ ਕਿ ਜਿਹੜਾ ਵੀ ਮੈਂਬਰ ਪਾਰਲੀਮੈਂਟ ਚੁਣ ਕੇ ਆਵੇ, ਸਭ ਤੋਂ ਪਹਿਲਾਂ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ, ਉਹਨੂੰ ਮੇਨਟੇਨ ਕਰੇ, ਉਹਨੂੰ ਵਧੀਆ ਬਣਾਵੇ। ਇਸ ਤੋਂ ਇਲਾਵਾ ਕੁਝ ਹੋਰ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਨਿਤਿਸ਼।
ਕਿੱਥੋਂ ਦੇ ਰਹਿਣ ਵਾਲੇ ਹੋ?
ਜੀਰੇ ਤੋਂ।
ਤੇ ਵੋਟ ਬਣੀ?
ਹਾਂਜੀ।
ਪਹਿਲੀ ਵਾਰ ਪੋਲ ਕਰ ਰਹੇ ਹੋ ਜਾਂ ਪਹਿਲਾਂ ਵੀ ਕੀਤੀ?
ਨਹੀਂ, ਸੈਕੰਡ ਥਰਡ ਟਾਈਮ ਹੈ।
ਸੋ ਕਿਹੜੇ ਇਹੋ ਜਿਹੇ ਮੁੱਦੇ ਆ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰੋਗੇ?
ਮੁੱਦੇ ਪਹਿਲਾਂ ਤਾਂ ਨਸ਼ੇ ਦਾ ਮੁੱਦਾ ਜੀ ਸਾਰਿਆਂ ਨਾਲੋਂ ਵੱਡਾ। ਨਸ਼ੇ ਹੀ ਨਹੀਂ ਬੰਦ ਹੋ ਰਹੇ ਇੱਥੇ। ਸਹੀ ਵੈਸੇ ਅਸੀਂ ਕੁਲਬੀਰ ਜੀ ਨੂੰ ਨਹੀਂ ਵੋਟ।
ਉਹ ਕਿਉਂ?
ਵਧੀਆ ਬੰਦਾ ਹੈ, ਉਹਨੇ ਜਦੋਂ ਸੀਗਾ ਵਧੀਆ ਕੰਮ ਕੀਤੇ ਪੂਰੇ ਸ਼ਹਿਰ 'ਚ। ਕੋਈ ਵੇਖੋ ਕੋਈ ਗਲੀ ਨਾਲੀ ਕੱਚੀ ਛੱਡੀ ਹੁਣ? ਸਾਰਾ ਵਧੀਆ ਕੰਮ ਹੋਇਆ ਉਹਦੇ ਰਾਜ 'ਚ। ਹੁਣ ਵੀ ਵਧੀਆ ਕੰਮ ਕਰੂਗਾ।
ਨਹੀਂ, ਇਕੱਲੇ ਗਲੀਆਂ ਨਾਲੀਆਂ ਦਾ ਕੰਮ ਕਰਵਾਉਣਾ ਹੀ ਵਿਕਾਸ?
ਨਹੀਂ, ਹੋਰ ਵੀ ਵੇਖੋ, ਸ਼ਾਇਦ ਨਸ਼ੇ ਵੀ ਬੰਦ ਹੋ ਜਾਣ। ਕਰੂਗਾ, ਕਹਿੰਦਾ ਤਾਂ ਹੈ ਕਰੂਗਾ, ਲੱਗਦਾ ਵੀ ਇਹ ਕਰੂਗਾ।
ਹੋਰ ਇਸ ਤੋਂ ਇਲਾਵਾ ਹੋਰ ਵੀ ਤੁਹਾਡੇ ਹਲਕੇ ਦੇ ਅਹਿਮ ਮੁੱਦੇ ਤੁਹਾਡੇ ਧਿਆਨ ਦੇ ਵਿੱਚ ਹੋਣ ਕਿ ਯਾਰ ਇਹ ਕੰਮ ਹੋਣੇ ਚਾਹੀਦੇ ਸੀ, ਨਹੀਂ ਹੋਏ?
ਨਹੀਂ, ਮੇਰੀ ਨਿਗਾਹ 'ਚ ਨਹੀਂ।
ਸੋ ਨਸ਼ਿਆਂ ਦੀ ਗੱਲ ਕੀਤੀ ਹੈ, ਹਰ ਥਾਂ ਤੇ ਗੱਲ ਹੋ ਰਹੀ ਹੈ, ਨਸ਼ੇ ਇੱਕ ਅਹਿਮ ਮੁੱਦਾ ਹੈ। ਇਸੇ ਤਰ੍ਹਾਂ ਕੁਝ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਬਣੇ ਰਹੋ ਸਾਡੇ ਨਾਲ। ਚਾਹ ਤੇ ਚਰਚਾ ਪ੍ਰੋਗਰਾਮ ਦੇ ਵਿੱਚ ਇਸ ਟਾਈਮ ਜੀਰਾ ਵਿਖੇ ਮੌਜੂਦ ਹਾਂ ਔਰ ਕੁਝ ਹੋਰ ਲੋਕ ਮੌਜੂਦ ਨੇ, ਖਾਸ ਤੌਰ ਤੇ ਸਾਡੇ ਡਰਾਈਵਰ ਭਰਾ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਵਾਰ ਲੋਕਸਭਾ 2024 ਦੀਆਂ ਚੋਣਾਂ ਦੇ ਵਿੱਚ ਇਹ ਆਪਣੀ ਵੋਟ ਦਾ ਇਸਤੇਮਾਲ ਕਰਦੇ ਹੋਏ ਕਿਹੜੇ ਮੁੱਦਿਆਂ ਨੂੰ ਦਿਮਾਗ ਦੇ ਵਿੱਚ ਰੱਖਣਗੇ। ਭਾਜੀ, ਕੀ ਨਾਮ ਹੈ?
ਰਾਜਵੀਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਾਹ ਮੁਖਰ ਦੇ।
ਤੇ ਇਸ ਵਾਰ 2024 ਦੀਆਂ ਲੋਕਸਭਾ ਚੋਣਾਂ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ। ਸਭ ਤੋਂ ਪਹਿਲਾਂ ਤਾਂ ਇਹ ਪੁੱਛਾਂਗੇ ਕਿ ਵੋਟ ਪਾਉਣ ਜਾਓਗੇ?
ਜੀ, ਕਜੇ ਪਾਵਾਂ ਜਾਵਾਂਗੇ।
ਕੀ ਸੋਚ ਕੇ ਵੋਟ ਪਾਓਗੇ? ਕਿਹੜੇ ਇਹੋ ਜਿਹੇ ਮੁੱਦੇ ਨੇ ਤੁਹਾਡੇ ਹਲਕੇ ਦੇ ਜਿਨ੍ਹਾਂ ਨੂੰ ਮਨ ਦੇ ਵਿੱਚ ਰੱਖਦੇ ਹੋਏ ਤੁਸੀਂ?
ਮੁੱਦੇ ਤਾਂ ਅੱਜ ਤੱਕ ਕਿਸੇ ਦੇ ਪੂਰੇ ਹੀ ਨਹੀਂ ਹੋਏ। ਜੋ 70 ਤੋਂ ਚੱਲ ਇਹਨਾਂ ਸਾਨੂੰ ਹੋ ਗਏ ਤੱਕ ਮੁੱਦਾ ਤਾਂ ਕੋਈ ਇਹਨਾਂ ਨੇ ਪੂਰਾ ਹੀ ਨਹੀਂ ਕੀਤਾ।
ਕਿਹੜੇ ਕਿਹੜੇ ਇਹੋ ਜਿਹੇ ਮੁੱਦੇ, ਕੋਈ ਇੱਕ ਦੋ ਮੁੱਦੇ ਸਾਨੂੰ ਦੱਸੋ।
ਕਹਿੰਦਾ ਜੀ ਸਾਡਾ ਇੱਕ ਅਧਿਕਾਰ ਹੈ ਵੀ ਵੋਟ ਪਾਉਣੀ ਪਾਵਾਂਗੇ, ਪਰ ਮੁੱਦੇ ਤਾਂ ਹੈ ਹੀ ਨਹੀਂ। ਮੁੱਦੇ ਤਾਂ ਸਾਡੇ ਚੱਕਰ ਆਮ ਪਾਰਟੀ ਆਈ ਆ, ਆਂਦੇ ਜੀ ਅਸੀਂ ਯਾਤਰਾ ਫ੍ਰੀ ਕਰਾਂਗੇ, ਕਰਤੀ ਕੀਤੀ ਹੈ ਜੀ। ਸਾਡੀਆਂ ਗੱਡੀਆਂ ਉੱਥੇ ਖੜੀਆਂ, ਲੋਕੀ ਕੀ ਆਉਂਦੇ ਸਾਡੇ ਤੋਂ ਲੈਟਰ ਬਣਾ ਕੇ ਪੈਸੇ ਅਕਾਊਂਟ 'ਚ ਪਾ ਕੇ ਗਾਂਹ ਜਾਂਦੇ। ਪਹਿਲੇ ਨੰਬਰ ਤੇ ਇਹਨਾਂ ਦਾ ਕੋਈ ਮੁੱਦਾ ਹੀ ਨਹੀਂ ਹੈਗਾ।
ਨਹੀਂ, ਉਹਨਾਂ ਨੇ ਜੇ ਯਾਤਰਾ ਕੀਤੀ ਤਾਂ ਉਹਨਾਂ ਨੇ ਬੱਸਾਂ ਚਲਾਈਆਂ, ਟ੍ਰੇਨਾਂ ਚਲਾਈਆਂ, ਮਤਲਬ
ਬੱਸਾਂ ਚਲਾਈਆਂ, ਬੱਸਾਂ ਚਲਾਈਆਂ, ਕਾਰੋਬਾਰ ਸਾਡੇ ਆਮ ਪਾਰਟੀ ਨੇ ਤਾਂ ਠੱਪ ਹੀ ਕਰਤੇ। ਮੈਂ ਤਾਂ ਕਹਾਂਗਾ ਸਾਡੀਆਂ ਵੱਡੀਆਂ ਵੱਡੀਆਂ ਟੈਂਪੂ ਟਰਾਲਾਂ ਗੱਡੀਆਂ ਖੜੀਆਂ, ਜਿਹੜੇ ਉਹ ਕੀ ਆਉਂਦੀਆਂ, ਲੈਟਰ ਬਾਰਡ ਬਣਾਉਂਦੇ, ਸਰਕਾਰ ਨਾਲ ਮਿਲੇ ਆ, ਪੈਸੇ ਖਾਤੇ 'ਚ ਪਾ ਲੈਂਦੇ, ਯਾਤਰਾ ਕੋਈ ਕਰਨ ਜਾਂਦਾ ਹੀ ਨਹੀਂ। ਬਾਲੇ ਕਿ ਮੇਰੇ ਕੋਲ ਵੀ ਇੱਕ ਵਾਰ ਇੱਥੋਂ ਲੈ ਕੇ ਗਏ, ਲੈਟਰ ਦੇ ਦਿਓ ਜੀ ਅਸੀਂ ਪੈਸੇ ਪਾਉਣੇ, ਜਾਂਦੇ ਹੀ ਨਹੀਂ ਗੇ। ਇਹ ਸਰਕਾਰਾਂ ਨੂੰ ਇਹ ਚੀਜ਼ਾਂ ਚਾਹੀਦੀਆਂ ਕਿ ਜੀ ਇਹ ਜਿਹੜੀਆਂ ਚੀਜ਼ਾਂ ਚਾਹੀਦੀਆਂ, ਐਸਡੀਐਮ ਤੋਂ ਸਾਈਨ ਹੋਣ ਵੀ ਇਹ ਬੰਦਾ ਆਹ ਗੱਡੀ ਜਾ ਸਕਦੀ ਸਟੈਂਡ ਤੇ ਪਰਮਿਟ ਵਾਲੀ, ਉੱਥੋਂ ਰਜਿਸਟਰ ਕਰਾਉਣ ਸਾਡੀਆਂ ਗੱਡੀਆਂ, ਸਾਡੇ ਖਾਤੇ 'ਚ ਸਾਡੇ ਸਿੱਧੇ ਪੈਸੇ ਹੋਣੇ ਚਾਹੀਦੇ।
ਤੇ ਤੁਸੀਂ ਨਹੀਂ ਤੇ ਜਦੋਂ ਤੁਹਾਨੂੰ ਪਤਾ ਹੈ ਕਿ ਇਹੋ ਜਿਹਾ ਗਲਤ ਕੰਮ ਕਰ ਰਹੇ ਆ ਤੇ ਫਿਰ ਤੁਸੀਂ ਉਸ ਗਲਤ ਕੰਮ ਦੇ ਵਿੱਚ ਸਾਥ ਕਿਉਂ ਦਿੰਦੇ?
ਗਲਤ ਕੀਤਾ, ਉਦੋਂ ਬਾਅਦ ਭੇਜ ਦਿੱਤੇ, ਸਾਨੂੰ ਬਾਅਦ 'ਚ ਪਤਾ ਲੱਗਾ ਵੀ ਇਹ ਕੰਮ ਹੋ ਰਿਹਾ, ਉਦੋਂ ਬਾਅਦ ਅਸੀਂ ਕਿਸੇ ਨੂੰ ਨਹੀਂ ਦਿੰਦੇ।
ਸੋ ਵੱਡੀ ਗੱਲ ਕਹੀ ਹੈ ਇਹਨਾਂ ਨੇ, ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਤੀਰਥ ਯਾਤਰਾ ਤੇ ਪਹੁੰਚਾਉਣ ਦੇ ਲਈ ਸਕੀਮਾਂ ਦੇ ਤਹਿਤ ਬੱਸਾਂ ਚਲਾਈਆਂ ਜਾ ਰਹੀਆਂ, ਗੱਡੀਆਂ ਚਲਾਈਆਂ ਜਾ ਰਹੀਆਂ। ਬਾਈ ਜੀ, ਉਹਨਾਂ ਦਾ ਇਲਜ਼ਾਮ ਹੈ ਕਿ ਇਸ ਸਕੀਮ ਦਾ ਲਾਹਾ ਜਿਹੜਾ ਕੁਝ ਲੋਕ ਜਿਹੜੇ ਹੈ ਮਿਲ ਕੇ, ਅਫਸਰਸ਼ਾਹੀ ਦੇ ਨਾਲ ਮਿਲ ਕੇ ਇਸ ਚੀਜ਼ ਦਾ ਜਿਹੜਾ ਗਲਤ ਇਸਤੇਮਾਲ ਕਰਦੇ ਹੋਏ ਆਪਣੀਆਂ ਜੇਬਾਂ ਵੀ ਭਰ ਰਿਹਾ ਹੈ। ਸੋ ਇਸੇ ਤਰ੍ਹਾਂ ਹੋਰ ਦੁਕਾਨਦਾਰ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਕੁਝ ਹੋਰ ਦੁਕਾਨਦਾਰ ਮੌਜੂਦ ਨੇ। ਭਾਈ ਸਾਹਿਬ, ਕੀ ਨਾਮ?
ਅਸ਼ੋਕ ਜੀ।
ਕਿੱਥੋਂ ਦੇ ਰਹਿਣ ਵਾਲੇ?
ਜੀਰਾ ਦੇ।
ਸੋ ਤੁਹਾਨੂੰ ਵੀ ਪਤਾ ਹੈ ਕਿ ਲੋਕਸਭਾ 2024 ਦੀਆਂ ਚੋਣਾਂ ਆ ਗਈਆਂ, 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ, ਵੋਟ ਪਾਉਣ ਜਾਓਗੇ?
ਬਿਲਕੁਲ ਜਾਵਾਂਗੇ ਜੀ।
ਕਿਹੜੇ ਇਹੋ ਜਿਹੇ ਮੁੱਦੇ ਜਿਨ੍ਹਾਂ ਨੂੰ ਮਨ ਦੇ ਵਿੱਚ ਰੱਖਦੇ ਹੋਏ, ਖਿਆਲ ਕਰਦੇ ਹੋਏ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰੋ?
ਮੇਨ ਤਾਂ ਨਸ਼ੇ ਦਾ ਮੁੱਦਾ ਹੀ ਜੀ। ਨਸ਼ਾ ਆਪਣੇ ਅੱਜ ਕੱਲ੍ਹ ਬਹੁਤ ਚੱਲਿਆ ਹੋਇਆ ਵਾ। ਅਸੀਂ ਕਹਿੰਦੇ ਪੰਜਾਬ 'ਚ ਨਸ਼ਾ ਖਤਮ ਹੋਣਾ ਚਾਹੀਦਾ।
ਹੋਰ ਇਸ ਤੋਂ ਇਲਾਵਾ ਕੋਈ ਹੋਰ ਮੁੱਦੇ ਹੋਣ, ਕੋਈ ਅਹਿਮ ਮੁੱਦੇ ਤੁਹਾਡੇ ਹਲਕੇ ਦੇ?
ਮੇਨ ਤਾਂ ਨਸ਼ੇ ਦਾ ਹੀ ਹੈ, ਬਾਕੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋਈ ਪਈ ਹੈ। ਬੱਚਿਆਂ ਨੂੰ ਕੰਮ ਮਿਲਣਾ ਚਾਹੀਦਾ, ਨੌਕਰੀਆਂ ਮਿਲਣੀਆਂ ਚਾਹੀਦੀਆਂ।
ਇਸ ਵਾਰ ਹਵਾ ਕਿਹਦੀ ਲੱਗਦੀ?
ਵੇਖੋ ਜੀ, ਜੀਰੇ ਤੋਂ ਤਾਂ ਸਰਦਾਰ ਕੁਲਬੀਰ ਸਿੰਘ ਜੀਰਾ ਦੀ ਹਵਾ ਬਿਲਕੁਲ ਪੂਰੀ ਹੈ। ਅਸੀਂ ਪਿੰਡਾਂ 'ਚ ਵੀ ਜਾਂਦੇ, ਪਿੰਡਾਂ 'ਚ ਵੀ ਕੁਲਬੀਰ ਸਿੰਘ ਦਾ ਨਾਮ ਸੁਣਿਆ। ਸਾਨੂੰ ਵੋਟ ਵੀ ਕੁਲਬੀਰ ਸਿੰਘ ਜੀਰਾ ਨੂੰ ਪਾਉਣੀ ਚਾਹੀਦੀ, ਕਿਉਂਕਿ ਆਪਣੇ ਸ਼ਹਿਰ ਦਾ ਬੰਦਾ ਜੀ। ਔਰ ਹਰੇਕ ਮੌਕੇ ਤੇ ਕੰਮ ਹੁੰਦੇ, ਜਦੋਂ ਮਰਜ਼ੀ ਚਲੇ ਜਾਓ ਉਹਨਾਂ ਕੋਲ ਕੰਮ ਕਰਾਓ ਤੁਸੀਂ, ਕੁਲਬੀਰ ਸਿੰਘ ਜੀਰਾ ਹੀ ਜਿੱਤੂਗਾ ਜੀ।
ਸੋ ਇਹਨਾਂ ਦਾ ਮੰਨਣਾ ਹੈ ਕਿ ਇਸ ਵਾਰ ਕਾਂਗਰਸ ਪਾਰਟੀ ਜਿਹੜੀ ਹੈ ਲੋਕਸਭਾ ਹਲਕਾ ਖਡੂਰ ਸਾਹਿਬ ਤੋਂ ਬਾਜ਼ੀ ਮਾਰੇਗੀ। ਉਹ ਕੁਝ ਹੋਰ ਦੁਕਾਨਦਾਰ ਮੌਜੂਦ ਨੇ। ਭਾਜੀ, ਕੀ ਨਾਮ ਹੈ?
ਮੇਰਾ ਨਾਮ ਸੰਦੀਪ ਕੁਮਾਰ।
ਕੀ ਲੱਗਦਾ ਹੈ ਇਸ ਵਾਰ ਕਿਹੜੇ ਮੁੱਦੇ ਹੈ ਜਿਨ੍ਹਾਂ ਨੂੰ ਦਿਮਾਗ ਦੇ ਵਿੱਚ ਰੱਖਦੇ ਹੋਏ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰੋ?
ਦੇਖੋ, ਮੇਨ ਤਾਂ ਇੱਕ ਤਾਂ ਸ਼ਹਿਰ ਦਾ ਕੋਈ ਹੈ ਨਹੀਂ, ਕੋਈ ਬਣਿਆ, ਕੋਈ ਕੁਛ ਵੀ ਨਹੀਂ ਸਵਾਰਿਆ ਸੁਰਿਆ ਅਜੇ ਤੱਕ, ਤੇ ਕੁਛ ਨਸ਼ੇ ਦੇ ਮੁੱਦੇ ਵੀ ਹੈਗੇ ਆ। ਇਹੀ ਬਸ ਇਹ ਦੋ ਮੇਨ ਹੈਗੇ ਦਿੱਕਤਾਂ।
ਇਸ ਤੋਂ ਇਲਾਵਾ ਹੋਰ ਕੋਈ ਅਹਿਮ ਮੁੱਦੇ ਤੁਹਾਨੂੰ ਲੱਗਦਾ ਹੈਗਾ ਕਿ ਪਿਛਲੇ ਮੈਂਬਰ ਪਾਰਲੀਮੈਂਟ ਵੱਲੋਂ ਆਹ ਕੰਮ ਕਰਵਾਏ ਗਏ ਜਾਂ ਆਹ ਨਹੀਂ ਕਰਵਾਏ ਗਏ, ਜਾਂ ਆਉਣ ਵਾਲੇ ਜਿਹੜੇ ਵੀ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ ਉਹ ਪਹਿਲ ਦੇ ਆਧਾਰ ਤੇ ਹਲਕੇ ਜੀਰੇ ਦੇ ਵਿੱਚ ਕਿਹੜੇ ਇਹੋ ਜਿਹੇ ਅਹਿਮ ਮਸਲੇ ਆ ਜਿਨ੍ਹਾਂ ਦਾ ਹੱਲ ਸਭ ਤੋਂ ਪਹਿਲਾਂ ਹੋਣਾ ਚਾਹੀਦਾ?
ਦੇਖੋ, ਜੀਰੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਕਹਿੰਦਾ ਨਸ਼ੇ ਦਾ ਹੱਲ ਹੋਣਾ ਚਾਹੀਦਾ, ਕਿਉਂਕਿ ਸਾਡੇ ਬੱਚੇ ਵੀ ਵੱਡੇ ਹੋ ਚੁੱਕੇ ਆ, ਅਸੀਂ ਉਹਨਾਂ ਨੂੰ ਬਾਹਰ ਕੱਢਣਾ, ਅਸੀਂ ਡਰਦੇ ਹਾਂ ਉਹਨਾਂ ਨੂੰ ਨਸ਼ੇ ਦੇ ਤੌਰ ਤੇ, ਅਸੀਂ ਤਾਂ ਵੀ ਬਾਹਰ ਕੱਢ ਦਈਏ ਕਿ ਮੇਨ ਨਸ਼ੇ ਦਾ ਜਿਹੜਾ ਹੋਲਡ ਵੱਧ ਰਿਹਾ ਕੁਛ ਇਹਦੇ ਵਿੱਚ, ਸ਼ਹਿਰ ਦੇ ਵਿੱਚ ਮੇਨ ਨਸ਼ਾ ਖਤਮ ਹੋਵੇ, ਉਸ ਤੋਂ ਬਾਅਦ ਸ਼ਹਿਰ ਦਾ ਵਿਕਾਸ ਹੋਵੇ। ਇਹ ਦੋ ਮੇਨ ਮੁੱਦੇ ਆ।
ਸੋ ਵਿਕਾਸ ਦੇ ਨਾਲ ਨਾਲ ਸਭ ਤੋਂ ਵੱਡਾ ਤੇ ਅਹਿਮ ਮੁੱਦਾ ਹਰ ਪਾਸੇ ਇੱਕੋ ਹੀ ਹੈ, ਉਹ ਹੈ ਨਸ਼ਾ। ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਲੱਖਾ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੀਰਾ ਸ਼ਹਿਰ ਜੀ।
ਤੇ ਇਸ ਵਾਰ 2024 ਦੀਆਂ ਲੋਕਸਭਾ ਚੋਣਾਂ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ, ਵੋਟ ਪਾਉਣ ਜਾਓਗੇ?
ਬਿਲਕੁਲ ਜਾਵਾਂਗੇ ਜੀ।
ਕਿਹੜੇ ਇਹੋ ਜਿਹੇ ਮੁੱਦੇ ਜਿਨ੍ਹਾਂ ਨੂੰ ਦਿਮਾਗ ਦੇ ਵਿੱਚ ਰੱਖਦੇ ਹੋਏ ਕੀ ਸੋਚ ਕੇ ਆਪਣੀ ਵੋਟ ਦਾ ਇਸਤੇਮਾਲ ਕਰੋ?
ਦਿਮਾਗ ਦੇ ਵਿੱਚ ਜੀ ਆ ਸ਼ਹਿਰ ਦਾ ਹੀ ਆਹ ਦੇਖ ਲਓ ਜੀ, ਆਪਣਾ ਸ਼ੇਰਾਂ ਵਾਲੇ ਚੌਂਕ ਤੋਂ ਲੈ ਕੇ ਕਚਹਿਰੀਆਂ ਨੂੰ ਜਿਹੜਾ ਰੋਡ ਜਾਂਦਾ, ਇੱਕ ਅੰਮ੍ਰਿਤਸਰ ਰੋਡ ਨੂੰ ਚੜ੍ਹਦਾ ਸਿੱਧਾ, ਉਹ ਬੜੇ ਚਿਰ ਦਾ ਟੁੱਟਿਆ ਹੋਇਆ ਤੇ ਹੁਣ ਪੱਥਰ ਪਾਤਾ। ਇਲੈਕਸ਼ਨ ਤੋਂ ਜਿੱਦਣ ਚੋਣ ਜਾਬਤਾ ਲੱਗਿਆ ਉਸ ਤੋਂ ਪਹਿਲਾਂ ਇੱਕ ਅੱਧੀ ਉਹ ਸੜਕ ਕੇ ਗੱਡੀ ਉਹ ਪੱਥਰ ਪਾਤਾ ਤੇ ਹੁਣ ਕੋਈ ਹਾਲ ਨਹੀਂ ਉੱਥੇ ਲੰਘਣ ਦਾ, ਨਾ ਤਾਂ ਕੋਈ ਬਜਰੀ ਪਾਉਂਦਾ, ਨਾ ਕੋਈ ਸੀਵਰੇਜ ਬੰਦ ਹੋਏ ਪਏ ਆ, ਕੋਈ ਨਹੀਂ ਸੁਣਦਾ। ਟਿੱਬੇ ਵਾਲੀ ਬਸਤੀ ਜਾ ਕੇ ਵੇਖ ਲਓ ਕਿ ਕਿੰਨਾ ਕਿੰਨਾ ਉੱਥੇ ਗੰਦ ਆ ਤੇ ਗੰਦਾ ਪਾਣੀ ਆ ਰਿਹਾ ਸੀਵਰੇਜ ਦਾ। ਕੋਈ ਉੱਥੇ ਕਮੇਟੀ ਘਰ ਜਾਂਦੇ ਆ ਤੇ ਕੋਈ ਗੱਲ ਨਹੀਂ ਸੁਣਦਾ, ਬਸ ਉੱਥੇ ਰੌਲਾ ਰੱਪਾ ਪਾ ਕੇ ਆਈਦਾ, ਆਉਣੇ ਆ ਜੀ ਬੰਦੇ ਹੈ ਨੀ ਗੇ, ਐਂ ਕਰਕੇ ਤੇ ਬਸ ਐਂ ਟਾਈਮ ਸਰੀ ਜਾਂਦੇ ਆ। ਬੁਰਾ ਹਾਲ ਆ ਜੀ ਸ਼ਹਿਰ ਦਾ, ਕੂੜੇ ਕਰਕਟ ਨੂੰ, ਸੜਕਾਂ ਨੂੰ ਲੈ ਕੇ ਬੁਰਾ ਹਾਲ ਆ।
ਸੜਕਾਂ ਨੂੰ ਲੈ ਕੇ ਬੁਰਾ ਹਾਲ ਹੈ।
ਇੱਧਰ ਚੱਲ ਜਾਓ ਤੁਸੀਂ ਆਪਣਾ ਸ਼ਾਹ ਆਪਣੇ ਸਨੇਹ ਰੋਡ ਤੇ, ਉਧਰ ਵੀ ਥੋੜਾ ਜਿਹਾ ਟੋਟਾ ਛੱਡਿਆ ਹੋਇਆ ਜਿਹਦੇ ਵਿੱਚ ਦੀ ਲੰਘਿਆ ਨਹੀਂ ਜਾਂਦਾ, ਬਾਕੀ ਰੋਡ ਠੀਕ ਆ। ਤੇ ਪਾਣੀ ਜਿਹੜਾ ਸੜਕ ਤੇ ਆਈ ਜਾਂਦਾ, ਕੋਈ ਪਾਣੀ ਦਾ ਪ੍ਰਬੰਧ ਹੈ ਨਹੀਂਗਾ, ਕੋਈ ਨਿਕਾਸ ਹੈ ਨਹੀਂਗਾ। ਇਸ ਕਰਕੇ ਬਹੁਤ ਬੁਰਾ ਹਾਲ ਆ ਜੀ ਇਹ ਸ਼ਹਿਰ ਦਾ। ਹਾਂਜੀ।
ਸੋ ਲੋਕਾਂ ਨੇ ਆਪਣੀ ਆਪਣੀ ਰਾਏ ਰੱਖੀ ਆ ਔਰ ਖਾਸ ਗੱਲ ਕਰੀਏ ਮੁੱਦਿਆਂ ਦੀ ਤਾਂ ਜਿੱਥੇ ਨਸ਼ਿਆਂ, ਬੇਰੁਜ਼ਗਾਰੀ ਔਰ ਲਾਈਨ ਆਰਡਰ ਦੀ ਸਥਿਤੀ ਜਿਹੜੀ ਹੈ ਵਿਗੜਦੀ ਦੇਖ ਕੇ ਇਹ ਅਹਿਮ ਮੁੱਦੇ ਰੱਖੇ ਗਏ ਨੇ, ਉੱਥੇ ਹੀ ਭਾਈ ਸਾਹਿਬ ਉਹਨਾਂ ਨੇ ਸੜਕਾਂ ਦਾ ਵੀ, ਖਾਸ ਤੌਰ ਤੇ ਜੇ ਪੇਂਡੂ ਵਿਕਾਸ ਦੀ ਗੱਲ ਕਰੀਏ ਜਾਂ ਸ਼ਹਿਰੀ ਵਿਕਾਸ ਦੀ ਗੱਲ ਕਰੀਏ ਤਾਂ ਇਹਨਾਂ ਦੇ ਕਹਿਣ ਦੇ ਮੁਤਾਬਕ ਕਈ ਸੜਕਾਂ ਇਹੋ ਜਿਹੀਆਂ ਨੇ ਜਿਹੜੀਆਂ ਹਾਲੇ ਤੱਕ ਬਣੀਆਂ ਨਹੀਂ। ਇਸ ਤੋਂ ਇਲਾਵਾ ਸੀਵਰੇਜ ਦੀ ਵੀ ਸਮੱਸਿਆ ਕੁਝ ਏਰੀਆਜ਼ ਦੇ ਵਿੱਚ ਆ ਰਹੀ ਹੈ ਇਹਨਾਂ ਨੂੰ, ਜਿਨ੍ਹਾਂ ਕਰਕੇ ਇਹਨਾਂ ਦੇ ਦੱਸਣ ਦੇ ਮੁਤਾਬਕ ਬਿਮਾਰੀਆਂ ਫੈਲਣ ਦਾ ਵੀ ਡਰ ਹੈ। ਇਸੇ ਤਰ੍ਹਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ IndiaNews Punjab.